ਸਰ, ਲੋਕ ਸਭਾ ਚੋਣਾਂ ਆ ਰਹੀਆਂ ਨੇੜੇ।
ਦੇਖੋ, ਉਹਦੇ 'ਚ ਇਹ ਹੁੰਦਾ, ਇਲੈਕਸ਼ਨਾਂ ਤੋਂ ਪਹਿਲੇ ਜਿਹੜੇ ਮਾੜੇ ਅਨਸਰ ਹੈ ਜਾਂ ਕੋਈ ਅ, ਦੂਸਰੀ ਬੈਡ ਐਲੀਮੈਂਟਸ ਹੈਗੇ ਆ, ਉਹ ਤੇ ਲੋਕਾਂ ਦੇ ਵਿੱਚ ਕੌਨਫੀਡੈਂਸ ਵਧਾਉਣ ਵਾਸਤੇ ਜਿਵੇਂ ਪੈਰਾਮਿਲਟਰੀ ਫੋਰਸਸ ਆਉਂਦੀਆਂ ਤਾਂ ਫਲੈਗ ਮਾਰਚ ਕੀਤਾ ਜਾਂਦਾ। ਅੱਜ ਅਸੀਂ ਇਹ ਜਿਹੜਾ ਅ, ਗਿਆਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਚਾਰੋਂ ਸਬ ਡਿਵੀਜ਼ਨਾਂ 'ਚ ਇਹ ਫਲੈਗ ਮਾਰਚ ਅਸੀਂ ਕਰਵਾ ਰਹੇ ਹਾਂ। ਹੁਣ ਸਿਟੀ ਤੋਂ ਪਹਿਲੇ ਸ਼ੁਰੂ ਕਰਕੇ ਫਿਰ ਗੋਇੰਦਵਾਲ, ਫਿਰ ਪੱਟੀ, ਫਿਰ ਭਿੱਖੀਵਿੰਡ ਤੇ ਇਹ ਸਮਾਪਤ ਹੋਏਗਾ। ਇਹ ਸਿਰਫ ਲੋਕਾਂ ਦੇ ਵਿੱਚ ਕੌਨਫੀਡੈਂਸ ਬਿਲਡਿੰਗ ਦਾ ਇਹ ਕੀਤਾ ਜਾ ਰਿਹਾ।
ਟੋਟਲ ਤਰਨ ਤਾਰਨ ਕਿੰਨੀ ਫਲੈਗ ਮਾਰਚ ਜਿਹੜੇ ਆਪਣੇ ਮੁਲਾਜ਼ਮ ਜਿਹੜੇ ਬਾਹਰੋਂ ਆਏ?
ਹਜੇ ਤਾਂ ਸਾਡੇ ਕੋਲ ਇੱਕ ਕੰਪਨੀ ਹੈ, ਬਾਕੀ ਆਉਣ ਵਾਲੇ ਟਾਈਮ 'ਚ ਹੋਰ ਕੰਪਨੀ ਵੀ ਆਉਣਗੀਆਂ।
ਸਰ, ਅਕਸਰ ਹੀ ਇਹ ਗੱਲ ਕਹੀ ਜਾਂਦੀ ਹੈ ਕਿ ਨਫਰੀ ਘੱਟ ਹੈ, ਨਫਰੀ ਘੱਟ ਹੈ, ਔਰ ਇਹਨਾਂ ਦਿਨਾਂ ਦੇ ਵਿੱਚ ਪੁਲਿਸ ਦੀ ਜ਼ਿਆਦਾ ਜ਼ਰੂਰਤ ਰਹਿੰਦੀ ਹੈ, ਫਿਰ ਨਫਰੀ ਨੂੰ ਕਿੱਦਾਂ ਪੂਰਾ ਕੀਤਾ ਜਾਏਗਾ?
ਦੇਖੋ, ਉਹਦੇ 'ਚ ਤਾਂ ਰਿਟਾਇਰਮੈਂਟਸ ਆਉਂਦੀਆਂ, ਰਿਕਰੂਟਮੈਂਟ ਜਿਹੜੀ ਹੈ ਸਾਲ ਜਾਂ ਡੇਢ ਸਾਲ 'ਚ ਜਾਂ ਦੋ ਸਾਲ 'ਚ ਇੱਕ ਵਾਰ ਹੁੰਦੀ ਹੈ, ਤੋਂ ਜਿਹੜੀ ਘਾਟ ਤਾਂ ਹਮੇਸ਼ਾ ਰਹਿੰਦੀ ਹੈ ਥੋੜ੍ਹੀ ਬਹੁਤ, ਬਟ ਫਿਰ ਵੀ ਜਿਹੜਾ ਅ, ਸਾਡੇ ਜਿਹੜੀ ਚੌਵੀ ਘੰਟੇ ਡਿਊਟੀ ਹੈ ਜਾਂ ਬਾਰਾਂ ਘੰਟੇ ਡਿਊਟੀ ਕਰਕੇ ਅਸੀਂ ਉਹਨੂੰ ਸਬਸਟੀਟਿਊਟ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਔਰ ਪਿੱਛੇ ਜਿਹੇ ਵੀ ਜਿਹੜੇ ਅਸੀਂ ਨਿਊਟਰਲਾਈਜ਼ ਕੀਤੇ ਆ ਗੈਂਗ ਵਗੈਰਾ ਫਿਰੌਤੀ ਮੰਗਣ ਵਾਲੇ, ਤਾਂ ਉਹ ਇਸੇ ਦਾ ਉਪਰਾਲਾ ਕਿ ਜਿਹੜੀ ਅਸੀਂ ਆਪਣੀ ਡਿਊਟੀ ਜਿਹੜੀ ਤਨਦੇਹੀ ਨਾਲ ਸਾਡੇ ਮੁਲਾਜ਼ਮ ਕਰ ਰਹੇ।
ਹੁਣ ਲੋਕਾਂ ਨੂੰ ਅਪੀਲ ਕੀ ਹੈ?
ਲੋਕਾਂ ਨੂੰ ਇਹੀ ਹੈ ਜੀ ਵੀ ਜਿਹੜਾ VOTING ਹੈ ਜਾਂ ਜਿਹੜਾ ਕੋਈ ਆਪਸੀ ਲੜਾਈ ਝਗੜੇ ਜਾਂ ਉਹ ਛੱਡ ਕੇ ਤੇ ਮਤਲਬ ਜਿਹੜਾ ਬਿਲਕੁਲ ਸ਼ਾਂਤਮਈ ਨਾਲ ਆਪਾਂ ਇਲੈਕਸ਼ਨ ਕਰਵਾਉਣੇ ਆ ਤੇ ਉਸ ਸਹਿਯੋਗ ਸਹਿਯੋਗ ਦੇ।
ਨਸ਼ਿਆਂ ਨੂੰ ਕਿਸ ਤਰ੍ਹਾਂ ਰੱਖਿਆ ਜਾ ਰਿਹਾ, ਠੱਲ ਪਊਗੀ ਸਰ?
ਦੇਖੋ, ਉਹਦੇ 'ਚ ਇਹ ਹੈ ਵੀ ਜਿਵੇਂ ਪਹਿਲੇ ਵੀ ਇਸ ਸਾਲ ਵੀ ਅਸੀਂ ਆਲਮੋਸਟ ਆ ਪਿਛਲੇ ਹਜੇ ਤਿੰਨ ਮਹੀਨੇ ਜਿਹੜੇ ਲੰਘੇ ਆ, ਇਹਦੇ 'ਚ ਪੰਦਰਾਂ ਸੋਲਾਂ ਕਿੱਲੋ ਨਾ ਬਾਈ ਤੇਈ ਕਿੱਲੋ ਦੇ ਕਰੀਬ ਅਸੀਂ ਹੀਰੋਇਨ ਅਤੇ ਹੋਰ ਜਿਹੜੇ ਲਾਲ ਲੂਣ ਵਗੈਰਾ ਐਕਸਾਈਜ਼ ਵਾਲੇ। ਤੇ ਇਹ ਮੈਂ ਤੁਹਾਡੇ ਚੈਨਲ ਦੇ ਥਰੂ ਇਹ ਵੀ ਅਪੀਲ ਕਰਨਾ ਚਾਹੂੰਗਾ ਵੀ ਜਿਹੜੀ ਲਾਲ ਲੂਣ ਜਾਂ ਦੇਸੀ ਸ਼ਰਾਬ ਹੈ, ਇਹਦੇ ਤੋਂ ਜਿਹੜਾ ਪਰਹੇਜ਼ ਕਰਨ। ਸਾਡਾ ਅਸੀਂ ਬੜੇ ਸਖਤੀ ਨਾਲ ਪੇਸ਼ ਆਵਾਂਗੇ ਜਿਹੜੇ ਵੀ ਲੋਕ ਇਹ ਕੰਮ ਕਰ ਰਹੇ ਆ ਜਾਂ ਇਹਨਾਂ ਤੋਂ।